ਜ਼ਿਲ੍ਹਾ ਅੰਮ੍ਰਿਤਸਰ ਦੇ ਹਲਕਾ ਰਾਜਾਸਾਂਸੀ ਦੇ ਸਰਹੱਦੀ ਪਿੰਡ ਕੱਚਾ ਭੀਲੋਵਾਲ ਵਿਖੇ ਲੋਕ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਜਸਪਾਲ ਸਿੰਘ ਮਿੰਟੂ ਦੇ ਗ੍ਰਹਿ ਵਿਖੇ ਆਪ ਵਰਕਰਾਂ ਦੀ ਇੱਕ ਵਿਸ਼ਾਲ ਚੋਣ ਮੀਟਿੰਗ ਕੀਤੀ ਗਈ, ਜਿਸ ਵਿੱਚ ਹਲਕਾ ਇੰਚਾਰਜ ਅਤੇ ਪਨਗ੍ਰੇਡ ਪੰਜਾਬ ਦੇ ਚੇਅਰਮੈਨ ਸਰਦਾਰ ਬਲਦੇਵ ਸਿੰਘ ਮਿਆਦੀਆਂ ਜੀ ਖਾਸ ਤੌਰ ਤੇ ਪਹੁੰਚੇ। ਇਸ ਮੌਕੇ ਤੇ ਪਿੰਡ ਵਾਸੀਆਂ ਦੇ ਵੱਲੋਂ ਮਿਆਦੀਆਂ ਦਾ ਨਿੱਘਾ ਸਵਾਗਤ ਕੀਤਾ ਗਿਆ। ਆਮ ਆਦਮੀ ਪਾਰਟੀ ਨੂੰ ਉਸ ਵੇਲੇ ਭਰਵਾਂ ਹੁੰਗਾਰਾ ਮਿਲਿਆ ਜਦੋਂ ਆਮ ਆਦਮੀ ਪਾਰਟੀ ਦੇ ਪ੍ਰਧਾਨ ਜਸਪਾਲ ਸਿੰਘ ਮਿੰਟੂ ਦੀ ਪ੍ਰੇਰਨਾ ਸਦਕਾ 20 ਪਰਿਵਾਰ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ। ਸ਼ਾਮਿਲ ਹੋਏ ਪਰਿਵਾਰਾਂ ਨੂੰ ਹਲਕਾ ਇੰਚਾਰਜ ਅਤੇ ਪਨਗ੍ਰੇਡ ਪੰਜਾਬ ਦੇ ਚੇਅਰਮੈਨ ਸਰਦਾਰ ਬਲਦੇਵ ਸਿੰਘ ਮਿਆਦੀਆਂ ਜੀ ਦੇ ਵੱਲੋਂ ਸਰੋਪੇ ਪਾ ਕੇ ਪਾਰਟੀ ਵਿੱਚ ਜੀ ਆਇਆਂ ਆਖਿਆ ਗਿਆ ਤੇ ਇਸ ਮੌਕੇ ਤੇ ਹਾਜ਼ਰ ਬਲਾਕ ਪ੍ਰਧਾਨ ਗੁਰਵਿੰਦਰ ਸਿੰਘ ਫੌਜੀ ਚੱਕ ਮਿਸ਼ਰੀ, ਸੁਖਦੇਵ ਸਿੰਘ ਬਾਦਸ਼ਾਹ, ਬਿਕਰਮਜੀਤ ਸਿੰਘ ਬਿੱਟੂ, ਪਰਮਿੰਦਰ ਸਿੰਘ ਨੰਬਰਦਾਰ, ਨਿਸ਼ਾਨ ਸਿੰਘ, ਨਰੈਣ ਸਿੰਘ ਨੈਣਾ, ਅੰਗਰੇਜ਼ ਸਿੰਘ ਰੰਧਾਵਾ ਆਰਤੀ, ਡਾਕਟਰ ਪਿਛੋਰਾ ਸਿੰਘ ਨਵਾਂ ਜੀਵਨ, ਲਖਬੀਰ ਸਿੰਘ ਆਰਤੀ ਮੰਚ, ਡਾਕਟਰ ਗੁਰਭੇਜ ਸਿੰਘ ਲੋਪੋਕੇ, ਬਲਾਕ ਪ੍ਰਧਾਨ ਜਰਮਨਜੀਤ ਸਿੰਘ ਕਾਂਵੇ, ਜੋਗਾ ਸਿੰਘ ਲੋਪੋਕੇ, ਸ਼ਮਸ਼ੇਰ ਸਿੰਘ ਆਦਿ ਮੌਜੂਦ ਸਨ।
ਇਸ ਟਾਈਮ ਅਸੀਂ ਪਿੰਡ ਕੱਚੇ ਭੀਲੋਵਾਲ ਦੇ ਵਿੱਚ ਪਹੁੰਚੇ ਆ ਜੀ। ਇਹਨਾਂ ਦੀ ਇੱਥੇ ਸਾਡੇ ਬਹੁਤ ਹੀ ਆਗੂ ਨੇ ਭਾਈ ਜਸਪਾਲ ਸਿੰਘ ਹੋਣੀ, ਭਾਈ ਨਰੈਣ ਸਿੰਘ ਹੋਣੀ, ਅਨੂਪ ਸਿੰਘ ਹੋਣੀ, ਸਾਰੀ ਇਹਨਾਂ ਦੀ ਟੀਮ ਹੈ ਇੱਕ। ਉਹਨਾਂ ਦੇ ਪਿਆਰ ਸਦਕਾ ਜਿਹੜੇ ਕਿ ਅੱਜ 20 ਪਰਿਵਾਰ ਜਿਹੜੇ ਕਿ ਸਾਡੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਮਾਨ ਸਾਹਿਬ ਦੇ ਕੰਮਾਂ ਨੂੰ ਦੇਖ ਕੇ, ਜਿਹੜਾ ਕਿ ਉਹਨਾਂ ਨੇ 2 ਸਾਲ ਦਾ ਜਿਹੜਾ ਕੰਮ ਕਾਰਜਕਾਰੀ ਕੀਤੀ ਹੈ ਜਿਹੜੀ, ਸੋ ਉਸ ਚੀਜ਼ ਤੋਂ ਪ੍ਰਭਾਵਿਤ ਹੋ ਕੇ ਅੱਜ ਅਕਾਲੀ ਦਲ ਕਾਂਗਰਸ ਨੂੰ ਛੱਡ ਕੇ ਸੋ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਸੋ ਇਹਨਾਂ ਨਾਲ ਜੀ ਆਇਆਂ ਆਖਿਆ ਸਾਰੇ ਪਰਿਵਾਰ ਨੂੰ। ਔਰ ਤੇ ਸਾਡੇ ਭੈਣ ਜੀ ਨੇ ਜਿਨ੍ਹਾਂ ਨੇ ਕੁਝ ਸਾਨੂੰ ਕੰਮ ਵੀ ਜਿਹੜੇ ਕੰਮ ਵੀ ਸਾਨੂੰ ਦੱਸੇ ਨੇ ਜੀ ਕਿ ਲਗਭਗ 20, 25 25 ਸਾਲ ਹੋ ਗਏ ਨੇ ਕਿ ਉਹ ਕੰਮ ਨਹੀਂ ਹੋਇਆ, ਜਾਂ ਛੱਪੜ ਦੀ ਗੱਲ ਕਰ ਲਓ ਜਾਂ ਇੱਕ ਦੋ ਗਲੀਆਂ ਦੀ ਗੱਲ ਕਰ ਲਓ। ਸੋ ਇਹਨਾਂ ਨੂੰ ਵਿਸ਼ਵਾਸ ਦਵਾਇਆ, ਭਰੋਸਾ ਦਵਾਇਆ ਇਹਨਾਂ ਨੂੰ।